ਆਪਾਂ ਥੋੜ੍ਹਾ ਜਿਹਾ ਦਿੱਲੀ ਵਾਲੀਆਂ ਚੋਣਾਂ ਵਾਲੀ ਗੱਲ ਕਰੀਏ, ਕਿਉਂਕਿ ਦਿੱਲੀ ਵਾਲੀਆਂ ਚੋਣਾਂ 'ਚ ਆਪਾਂ ਇਹ ਵੇਖਿਆ ਹੀ ਹੈ ਕਿ ਸਭ ਤੋਂ ਵੱਧ ਜਿਵੇਂ ਕਹਿੰਦੇ ਸਟਾਰ ਪ੍ਰਚਾਰਕ ਜਿਹੜੇ ਆ ਉਹ ਤੇ ਪੰਜਾਬੋਂ ਗਏ ਗਏ, ਪਰ ਪੰਜਾਬ ਦੇ ਨੰਬਰਾਂ ਵਾਲੀਆਂ ਗੱਡੀਆਂ ਦਾ ਬੜਾ ਰੌਲਾ ਪਿਆ ਹੋਇਆ। ਪ੍ਰਵੇਸ਼ ਕੁਮਾਰ ਜੀ ਉਹ ਵੀ ਬਿਆਨ ਦੇ ਰਹੇ ਨੇ ਪੰਜਾਬੀਆਂ ਵਾਲਾ, ਤੇ ਉਹਦਾ ਅਗਾਂਹ ਵਿਵਾਦ ਵੀ ਬਹੁਤ ਪੈ ਗਿਆ। ਕੀ ਮਸਲਾ ਹੈ ਜੀ ਇਹ ਸਾਰਾ?
ਮਸਲਾ ਤੇ ਦੇਖੋ ਗੱਲ ਇਹ ਆ ਕਿ ਸਿਆਸਤ ਦਾ, ਵੋਟ ਦਾ, ਹੋਰ ਮਸਲਾ ਇਹਨਾਂ ਦਾ ਕਾਹਦਾ ਹੁੰਦਾ ਜੀ?
ਹੂੰ ਹੂੰ
ਕੁਝ ਵੀ ਨਹੀਂ ਹੈ।
ਆਹੋ, ਵੋਟ ਦਾ ਮਸਲਾ ਇਕੱਲਾ ਇੱਕੋ ਸ਼ਬਦ ਦੇ ਵਿੱਚ।
ਪ੍ਰਵੇਸ਼ ਵਰਮਾ ਉਹ ਨੇਤਾ ਹੈ ਜਿਸ ਨੇ ਹਮੇਸ਼ਾ, ਸਾਹਿਬ ਸਿੰਘ ਵਰਮਾ ਦੇ ਇਹ ਬੇਟੇ ਆ।
ਜੀ।
ਸਾਹਿਬ ਸਿੰਘ ਵਰਮਾ ਬੜੇ ਸਿਆਣੇ ਲੀਡਰ ਸੀ, ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਰਹੇ ਨੇ ਉਹ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਸੁਸ਼ਮਾ ਸਵਰਾਜ ਜੀ ਵੀ ਮੁੱਖ ਮੰਤਰੀ ਰਹੇ ਆ।
ਜੀ ਜੀ।
ਦੋਨੇ ਹੀ ਬਹੁਤ ਸੁਲਝੇ ਮੁੱਖ ਮੰਤਰੀ ਸਨ ਭਾਰਤੀ ਜਨਤਾ ਪਾਰਟੀ ਦੇ।
ਹੂੰ
ਜੋ ਪ੍ਰਵੇਸ਼ ਵਰਮਾ ਹੈ ਇਹ ਤੇ ਬਹੁਤ ਚੱਕਵਾਂ ਇਨਸਾਨ ਆ, ਬਹੁਤ ਰੈਡੀਕਲ ਇਨਸਾਨ ਆ ਤੇ ਬੜੇ ਇਹਦੇ ਬਿਆਨ ਜਿਹੜੇ ਹੁੰਦੇ ਆ ਤਿੱਖੇ ਹੁੰਦੇ ਆ।
ਹੂੰ। ਜੀ।
ਹੁਣ ਇਸ ਤਰ੍ਹਾਂ ਦੇ ਜਿਹੜੇ ਲੀਡਰ ਆ ਉਹ ਭਾਰਤੀ ਜਨਤਾ ਪਾਰਟੀ 'ਚ ਬਹੁਤ ਚਮਕਦੇ ਆ ਸਭ।
ਬਿਲਕੁਲ।
ਪ੍ਰਵੇਸ਼ ਵਰਮਾ ਆਪਣੇ ਆਪ ਨੂੰ ਆਪਣੇ ਬਾਪ ਦੀ ਜਗ੍ਹਾ ਤੇ ਦੇਖ ਰਿਹਾ ਕਿ ਇੱਕ ਦਿਨ ਮੈਂ ਮੁੱਖ ਮੰਤਰੀ ਬਣ ਸਕਦਾ।
ਹੂੰ।
ਦਿੱਲੀ ਵਾਲੇ ਬਣਾਉਂਦੇ ਕਿਹਨੂੰ ਆ ਕਿਹਨੂੰ ਨਹੀਂ ਬਣਾਉਂਦੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਪ੍ਰਵੇਸ਼ ਵਰਮਾ ਹੋਰਾਂ ਦੀ ਜਿਹੜੀ ਰਾਜਨੀਤੀ ਚੱਲ ਰਹੀ ਆ, ਜਿੰਨੀ ਕੁ ਸਮਝ ਪੈ ਰਹੀ ਆ ਕਿ ਦਰਅਸਲ ਗੱਲ ਭਾਰਤੀ ਜਨਤਾ ਪਾਰਟੀ ਕੋਲ ਉੱਥੇ ਦੇਖੋ ਫੇਸ ਨਹੀਂ ਹੈਗਾ।
ਜੀ। ਜੀ।
ਬੇਸਿਕਲੀ ਉੱਥੇ ਤੁਹਾਨੂੰ ਨਾ ਇੱਕ ਪੱਖ ਲੈ ਕੇ ਨਹੀਂ ਚੱਲਣਾ ਪਊਗਾ। ਇੱਥੇ ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਦੀ, ਅਸੀਂ ਇਹਦੀ ਆਲੋਚਨਾ ਕਰਦੇ ਹਾਂ, ਕਰਦੇ ਵੀ ਰਵਾਂਗੇ ਜਦੋਂ ਤੱਕ ਜ਼ੁਬਾਨ ਚੱਲਦੀ ਹੈ, ਸਾਹ ਚੱਲਦਾ।
ਹੂੰ। ਜੀ।
ਪਰ ਦਿੱਲੀ 'ਚ ਇੱਕ ਗੱਲ ਮੰਨਣੀ ਪਊਗੀ ਕਿ ਅਰਵਿੰਦ ਕੇਜਰੀਵਾਲ ਦੇ ਬਰੋਬਰ ਨਾ ਤਾਂ ਫੇਸ ਕਾਂਗਰਸ ਕੋਲ ਹੈ ਤੇ ਨਾ ਭਾਜਪਾ ਕੋਲ ਹੈ।
ਭਾਜਪਾ ਕੋਲ, ਬਿਲਕੁਲ।
ਪਹਿਲਾ ਫਰਕ ਹੀ ਇਹ ਆ।
ਹੂੰ
ਪ੍ਰਵੇਸ਼ ਵਰਮਾ ਕਿਸੇ ਤਰੀਕੇ ਨਾਲ ਉੱਥੇ ਫੇਸ ਬਣਨਾ ਚਾਹੁੰਦੇ, ਮੁਕਾਬਲੇ 'ਚ ਆਉਣਾ ਚਾਹੁੰਦੇ ਆ।
ਹੂੰ ਹੂੰ। ਜੀ।
ਉਹਨਾਂ ਨੇ ਕਦੇ ਰੁਪਈਏ ਵੰਡੇ ਆ, ਕਦੇ ਚੱਪਲ ਜੁੱਤੀ, ਇੱਥੋਂ ਤੱਕ ਕਿ ਹੁਣ ਤੇ ਖਬਰਾਂ ਆ ਰਹੀਆਂ ਕਿ ਚੇਨੀਆਂ ਤੱਕ ਪਰਿਵਾਰਾਂ ਨੂੰ ਵੰਡੀਆਂ ਜਾ ਰਹੀਆਂ ਨੇ।
ਹੂੰ।
ਸਭ ਪੈਸਾ ਬਹੁਤ ਵਹਾਇਆ ਜਾ ਰਿਹਾ।
ਜੀ ਜੀ।
ਤਾਂ ਇਸੇ ਦਰਮਿਆਨ ਹੀ ਇੱਕ ਬਿਆਨ ਆਉਂਦਾ ਇਹਨਾਂ ਦਾ ਕਿ ਇੱਥੇ ਪੰਜਾਬ ਦੀਆਂ ਗੱਡੀਆਂ ਘੂਕਦੀਆਂ ਫਿਰਦੀਆਂ, ਸ਼ੂਕਦੀਆਂ ਫਿਰਦੀਆਂ ਨੇ, ਬਈ 26 ਜਨਵਰੀ ਗਾਂਹ ਆ ਰਹੀ ਆ।
ਜੀ।
ਉਹ 26 ਜਨਵਰੀ ਨੂੰ ਮਤਲਬ ਕਿ ਜੋੜ ਰਹੇ ਆ 26 ਜਨਵਰੀ ਵਾਲੀ ਜੋ ਘਟਨਾ ਹੋਈ ਸੀਗੀ, ਜਿਹਦੇ ਚ ਪੰਧੇਰ ਸਾਹਿਬ ਦਾ ਵੀ ਆਪਾਂ ਜ਼ਿਕਰ ਕੀਤਾ, ਵਿਸ਼ੇਸ਼ ਤੌਰ ਤੇ ਕਈ ਵਾਰੀ ਕੀਤਾ, ਉਹ ਉਹਦੇ ਨਾਲ ਜੋੜ ਕੇ ਦਿਖਾ ਰਹੇ ਆ ਕਿ ਬਈ ਜਿਹੜੇ ਦਿੱਲੀ ਵਾਲੇ ਸਹਿਮੇ ਆ, ਮਤਲਬ ਕਿ ਉਹ ਕਲਿੱਪ ਜਿਹੜਾ ਨਾ ਭਗਵੰਤ ਮਾਨ ਹੋਰਾਂ ਨੇ ਵੀ ਸ਼ਾਇਦ ਕੱਟ ਕੇ ਪਾਇਆ ਤੇ ਉਹਦੇ ਤੇ ਇਹਨਾਂ ਦੇ ਪ੍ਰਤੀਕਰਮ ਜਿਹੜੇ ਆ ਬਹੁਤ ਜ਼ਿਆਦਾ ਨੇ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਹੁਣ ਮਤਲਬ ਕਿ ਦੇਖੋ ਦੋ ਚੀਜ਼ਾਂ ਨੇ, ਪਹਿਲੀ ਗੱਲ ਇਹ ਦਿੱਲੀ ਦਾ ਇਲੈਕਸ਼ਨ, ਦੂਜੀ ਗੱਲ ਕਿ 26 ਜਨਵਰੀ। ਦੇਖੋ 26 ਜਨਵਰੀ ਨੂੰ ਵੀ ਅਸੀਂ ਦੋ ਅੱਖਾਂ ਨਾਲ ਦੇਖਦੇ ਹਾਂ ਨਾ।
ਹੂੰ।
ਇੱਕ ਐਸਾ ਤਬਕਾ ਹੈ ਬਹੁਤ ਵੱਡਾ ਜੋ ਕਹਿੰਦਾ ਕਿ ਖਾਲਿਸਤਾਨੀਆਂ ਨੇ ਹਮਲਾ ਕਰਤਾ ਸੀਗਾ।
ਜੀ ਬਿਲਕੁਲ।
ਅਸੀਂ ਉਸੇ ਦਿਨ, ਮੈਨੂੰ ਯਾਦ ਹੈ, ਪ੍ਰੋਗਰਾਮ ਕੀਤਾ ਸੀਗਾ ਬਈ ਜੀ ਤਿਰੰਗੇ ਦਾ ਅਪਮਾਨ ਹੋਇਆ, ਝੰਡਾ ਇਹਨਾਂ ਨੇ ਖਾਲਿਸਤਾਨੀ ਲਾ ਦਿੱਤਾ, ਐਸਾ ਨੈਰੇਟਿਵ ਬਣਿਆ।
ਹੂੰ। ਦੋ ਵੱਖ ਦ੍ਰਿਸ਼ਟੀਕੋਣ ਬਣੇ ਉਦੋਂ, ਬਿਲਕੁਲ।
ਹਾਂਜੀ, ਤਾਂ ਅਸੀਂ ਕਿਹਾ ਸੀਗਾ ਕਿ ਨਹੀਂ, ਉਹ ਖਾਲਸਾ ਨਿਸ਼ਾਨ ਹੈ। ਹਾਲਾਂਕਿ ਚਲੋ ਮੈਂ ਪੰਧੇਰ ਹੋਰਾਂ ਨੇ ਜੋ ਕੀਤਾ ਨਾ, ਮੈਂ ਉਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ।
ਹੂੰ, ਐਗਰੀ ਜੀ।
ਨਵਰੀਤ ਉੱਥੇ ਮਤਲਬ ਕਿ ਸ਼ਹੀਦ ਹੋ ਗਿਆ, ਕੱਲਾ ਮਾਪਿਆਂ ਦਾ ਮੁੰਡਾ, ਘਰ ਹੀ ਬਰਬਾਦ ਹੋ ਗਿਆ ਸਰ।
ਹੂੰ। ਬਿਲਕੁਲ। ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਦੇ ਨਤੀਜੇ ਕੁਝ ਇਸ ਕਿਸਮ ਦੇ ਵੀ ਹੁੰਦੇ ਆ ਨਾ। ਅੱਜ ਕੌਣ ਕੌਣ ਉਹਦੇ ਪਰਿਵਾਰ ਦੀ ਸਾਰ ਲੈ ਰਿਹਾ ਸਰ?
ਜੀ ਜੀ। ਸਾਰ ਲੈ ਰਿਹਾ, ਬਿਲਕੁਲ।
ਹਰਦੀਪ ਸਿੰਘ ਡਿਬਡਿਬਾ ਦੇ ਪੋਤਰੇ ਸਨ, ਬਹੁਤ ਤਗੜੇ ਰਾਈਟਰ ਨੇ।
ਜੀ ਜੀ।
ਉਹ ਬਾਅਦ ਚੋਂ ਕੰਟਰੋਵਰਸ਼ੀਅਲ ਵੀ ਹੋਏ, ਉਹਨਾਂ ਦੀਆਂ ਕਈ ਸਟੇਟਮੈਂਟਾਂ ਤੇ ਲੋਕ ਟਰੋਲ ਵੀ ਕਰਦੇ ਰਹੇ ਵਗੈਰਾ ਵਗੈਰਾ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਤੇ ਉਹ ਚੀਜ਼ ਹੋ ਗਈ,
ਜੀ।
ਠੀਕ ਹੈ ਨਾ, ਕਿ ਦੋ ਵੱਖ-ਵੱਖ ਨਿਗਾਹਾਂ ਨਾਲ ਉਸ ਘਟਨਾਕ੍ਰਮ ਨੂੰ ਦੇਖਿਆ ਜਾਂਦਾ। ਤਾਂ ਪ੍ਰਵੇਸ਼ ਵਰਮਾ ਦਾ ਮੇਰੇ ਖਿਆਲ ਦੇ ਨਾਲ ਬਈ ਇਹੋ ਹੀ ਜੋੜ ਹੈ ਘਟਨਾ ਦੇ ਨਾਲ 26 ਜਨਵਰੀ ਨੂੰ, ਜਿੱਦਾਂ ਸਿੱਧੇ ਢੰਗ ਨਾਲ ਕਹਿ ਲਓ ਕਿ ਬਈ ਮਤਲਬ ਕਿ ਇਹ ਉਹੀ ਲੋਕ ਨੇ,
ਹੂੰ। ਜੀ।
ਇਹ ਉਹੀ ਲੋਕ ਨੇ। ਕਿਉਂਕਿ ਤੁਹਾਨੂੰ ਯਾਦ ਹੋਣਾ ਜਦੋਂ ਅਰਵਿੰਦ ਕੇਜਰੀਵਾਲ ਨੇ ਪੰਜਾਬ 'ਚ ਥੋੜਾ ਐਕਟਿਵਿਜ਼ਮ ਵਧਾਇਆ ਸੀਗਾ, ਤਾਂ ਉਸ ਵੇਲੇ ਕੇਜਰੀਵਾਲ ਨੂੰ ਵੀ, ਕਿਉਂਕਿ ਇੱਕ ਦੋ ਮੁਲਾਕਾਤਾਂ ਕੁਝ ਐਸੇ ਬੰਦਿਆਂ ਨਾਲ ਹੋਈਆਂ ਜਿਨ੍ਹਾਂ ਦਾ ਪਿਛੋਕੜ ਕੁਝ ਇਸ ਕਿਸਮ ਦਾ ਸੀਗਾ, ਤਾਂ ਅਰਵਿੰਦ ਕੇਜਰੀਵਾਲ ਨੂੰ ਵੀ ਖਾਲਿਸਤਾਨੀਆਂ ਨਾਲ ਜੋੜਿਆ ਗਿਆ।
ਹੂੰ। ਜੀ। ਹੂੰ।
ਜੇ ਦੂਰ ਨਾ ਜਾਈਏ ਤੇ ਤੁਹਾਨੂੰ ਯਾਦ ਹੋਣਾ ਅਮਰੀਕਾ 'ਚੋਂ ਵੀ ਵਿਵਾਦ ਨਿਕਲ ਆਇਆ
ਹੂੰ।
ਪੰਨੂ ਹੋਰਾਂ ਵਾਲੇ ਮਾਮਲੇ 'ਚੋਂ।
ਜੀ ਜੀ ਬਿਲਕੁਲ।
ਤਾਂ ਮਤਲਬ ਕਿ ਸਮੇਂ ਦਰ ਸਮੇਂ ਸਾਰੀ ਚੀਜ਼ ਨਿਕਲਦੀ ਹੈ, ਤਾਂ ਫਿਰ ਜੋੜਿਆ ਜਾ ਰਿਹਾ ਇਸੇ ਉਹ ਜਿਹੜਾ ਇੱਕ ਚਸ਼ਮਾ ਹੈ ਇੱਧਰਲਾ ਦਿਖਦਾ ਹੈ, ਖੱਬੇ ਵਾਲਾ ਕਹਿ ਲਓ ਕਿ ਹਾਂਜੀ 26 ਜਨਵਰੀ ਵਗੈਰਾ ਵਗੈਰਾ, ਐਸਾ ਕੁਝ ਨਹੀਂ।
ਹੂੰ, ਬਿਲਕੁਲ। ਜੀ ਜੀ।
ਪਰ ਗੱਲ ਇਹ ਆ ਕਿ ਉੱਥੇ ਇਹ ਵੀ ਤੇ ਸੱਚ ਹੈ ਨਾ ਕਿ ਗੱਡੀਆਂ ਘੂਕਦੀਆਂ ਸ਼ੂਕਦੀਆਂ, ਐਸਾ ਕੁਝ ਨਹੀਂ ਹੈ ਯਾਰ, ਉੱਥੇ ਕੋਈ ਹਿੰਸਾ ਥੋੜੀ ਕਰ ਰਿਹਾ, ਕੰਪੇਨ ਕਰ ਰਿਹਾ, ਕੋਡ ਆਫ ਕੰਡਕਟ ਲੱਗਿਆ, ਜਦੋਂ ਹੁਕਮ ਹੋਏਗਾ ਨਿਯਮ ਦੇ ਮੁਤਾਬਕ ਉੱਥੋਂ ਸਾਰੇ ਆਪਣਾ ਦਿੱਲੀ ਛੱਡ ਕੇ ਪੰਜਾਬ ਆ ਜਾਣਗੇ ਜੀ, ਗੱਲ ਖਤਮ ਹੈ।
ਹੂੰ। ਜੀ। ਹੂੰ। ਆ ਜਾਣਗੇ, ਬਿਲਕੁਲ ਜੀ।
ਜੇ ਕੋਈ ਉੱਥੇ ਬੈਠਾ ਰਹੂਗਾ ਉਹਨੂੰ ਚੁੱਕ ਕੇ ਹਵਾਲਾਤ 'ਚ ਸੁੱਟੋ।
ਹੂੰ।
ਤੇ ਪਹਿਲੀ ਗੱਲ ਤੇ ਇਹ ਆ ਕਿ ਬਈ ਇਹਨਾਂ ਗੱਡੀਆਂ 'ਚ ਇਹ ਕਹੋ ਕਿ ਆਮ ਆਦਮੀ ਪਾਰਟੀ ਵਾਲੇ ਆ, ਪੰਜਾਬੀ ਬੇਸ਼ੱਕ ਹੈਗੇ, ਪੰਜਾਬੀ ਤਾਂ ਉਹਨਾਂ ਨੇ ਰਹਿਣਾ ਹੀ ਰਹਿਣਾ, ਪਰ ਇਹ ਆਮ ਆਦਮੀ ਪਾਰਟੀ ਵਾਲੇ ਆ, ਇਹ ਕਹੋ।
ਜੀ ਜੀ। ਹੂੰ। ਬਿਲਕੁਲ।
ਸਵਾਲ ਤੇ ਇਹ ਹੋਣਾ ਚਾਹੀਦਾ ਕਿ ਪੰਜਾਬ ਚਲਾ ਕੌਣ ਰਿਹਾ?
ਜੀ ਜੀ ਜੀ। ਆਹ ਪੰਜਾਬੀ ਤਾਂ ਸਾਰੇ ਉੱਥੇ ਬੈਠੇ ਆ, ਖਾਸ ਕਰਕੇ ਜਿਹੜੇ ਪੰਜਾਬ ਚਲਾਉਣ ਵਾਲੇ ਪੰਜਾਬੀ ਉੱਥੇ ਬੈਠੇ ਨੇ।
ਚਲਾਉਣ ਵਾਲੇ ਉੱਥੇ ਬੈਠੇ ਨੇ ਜੀ, ਹਾਂਜੀ, ਤੇ ਉਹ ਇੱਥੇ ਬੈਠੇ ਤੇ ਉਹ ਤਿੰਨ ਚਾਰ ਇੱਥੇ ਬੈਠੇ ਪੰਜਾਬ ਨੂੰ ਚਲਾ ਰਹੇ ਨੇ।
ਇੱਥੇ ਬੈਠੇ ਆ, ਬਿਲਕੁਲ।
ਵੀ ਤੁਸੀਂ ਲੋਕਾਂ ਨੂੰ ਇਹ ਦੱਸੋ ਕਿ ਇਹਨਾਂ ਦੀ ਉੱਥੇ ਗਵਰਨੈਂਸ ਕਿਸ ਤਰ੍ਹਾਂ ਦੀ ਚੱਲ ਰਹੀ ਹੈ।
ਹੂੰ।
ਇਹ ਇਹਨਾਂ ਦਾ। ਪਰ ਮੈਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਇਹਨਾਂ ਕੋਲ ਚਿਹਰਾ ਨਹੀਂ ਹੁੰਦਾ, ਇਹਨਾਂ ਕੋਲ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਵਿਕਾਸ ਦੀ ਕਸੌਟੀ ਤੇ ਪਰਖੀਆਂ ਜਾਣ।
ਜੀ, ਖਰੀਆਂ ਉਤਰਦੀਆਂ ਹੁਣ, ਬਿਲਕੁਲ।
ਤਾਂ ਮਤਲਬ ਕਿ ਇਹਨਾਂ ਦੇ ਕੋਲ ਇੱਕੋ ਹਥਿਆਰ ਹੁੰਦਾ ਕਿ ਪੋਲਰਾਈਜ਼ਡ ਕਰ ਦਿਓ ਲੋਕਾਂ ਨੂੰ, ਤਾਂ ਕਿਤੇ ਨਾ ਕਿਤੇ ਉਹੀ ਯਤਨ ਹੈ ਜੀ ਕਿ ਇੱਧਰੋਂ ਉੱਧਰੋਂ, ਪਰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ।
ਹੂੰ। ਜੀ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅਰਵਿੰਦ ਕੇਜਰੀਵਾਲ ਔਨ ਪੇਪਰ ਹੀ ਨਹੀਂ, ਜੇ ਤੁਸੀਂ ਦੇਖੋਗੇ ਅੰਕੜਿਆਂ ਦੇ ਲਿਹਾਜ਼ ਦੇ ਨਾਲ ਹੀ ਨਹੀਂ, ਜੇ ਅੱਜ ਦੀ ਘੜੀ ਵੀ ਦੇਖੀਏ ਤਾਂ ਇਹਨਾਂ ਤੇ ਭਾਰੀ ਹੈ ਭਾਰਤੀ ਜਨਤਾ ਪਾਰਟੀ ਤੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਦੂਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਉੱਥੇ ਹੈ ਵਜ਼ਨ ਦੇ ਵਿੱਚ, ਕਾਂਗਰਸ ਸੰਘਰਸ਼ ਕਰਦੀ ਨਜ਼ਰ ਆ ਰਹੀ ਹੈ।
ਜੀ। ਹੂੰ। ਹੂੰ। ਜੀ ਜੀ।
ਪਰ ਗੱਲ ਇਹ ਹੈ ਕਿ ਹੁਣ ਸਾਹਿਬ ਵਰਮਾ ਦੇ ਜਿਹੜੇ ਬੇਟੇ ਆ ਪ੍ਰਵੇਸ਼ ਵਰਮਾ, ਉਹ ਇੱਥੇ ਇਸੇ ਕਰਕੇ ਹੀ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਆ ਕਿ ਮਤਲਬ ਕਿ ਲੜਾਈ ਜਿਹੜੀ ਆ ਉਹਦੇ ਵਿੱਚ, ਹਾਂਜੀ, ਚਿਹਰਾ ਬਿਲਕੁਲ ਕੱਢਣ ਵਾਸਤੇ ਆਪਦਾ ਕਿ ਹਾਂ ਬਾਈ ਮੈਂ ਇਸ ਕੱਦ ਦਾ ਹੋ ਜਾਵਾਂ।
ਹੂੰ। ਬਿਲਕੁਲ, ਇੱਕ ਚਿਹਰਾ ਘੜਨ ਵਾਸਤੇ ਖਾਸ ਕਰਕੇ। ਜੀ ਜੀ। ਜਿਵੇਂ ਬਿੱਟੂ ਸਾਹਿਬ ਦੇ ਕਈ ਵਾਰੀ ਆਪਾਂ ਵੇਖਦੇ ਹੁੰਦੇ ਸੀ ਕਿ ਉਹ ਅਟਪਟੇ ਕਈ ਵਾਰੀ ਬਿਆਨ ਦਿੰਦੇ ਸੀ, ਹੈ ਨਾ।
ਹਾਂਜੀ, ਇਹ ਪੋਲਰਾਈਜੇਸ਼ਨ ਦੇ ਯਤਨ ਹੈ।
ਜੀ।
ਹੋਰ ਉੱਥੇ ਦੇਖੋ ਬਈ ਭਾਰਤੀ ਜਨਤਾ ਪਾਰਟੀ ਦੇ ਵੀ ਤੇ ਇੱਥੇ ਆਉਂਦੀ ਆ, ਜਦੋਂ ਕੰਪੇਨ ਚੱਲਦੀ ਆ ਪੰਜਾਬ ਦੇ ਵਿੱਚ ਕਿੰਨੇ ਲੋਕ ਆਉਂਦੇ ਆ, RSS ਵਾਲੇ ਐਕਟਿਵ ਹੁੰਦੇ ਆ, ਠੀਕ ਹੈ ਨਾ ਜੀ।
ਹੂੰ। ਜੀ ਜੀ। ਹੂੰ ਹੂੰ।
ਇਹ ਤਾਂ ਇੱਕ ਦਸਤੂਰ ਹੈਗਾ ਹੀ ਆ, ਪਰ ਗਲਤ ਹੈ ਜਿਹੜੀ ਸਰਕਾਰੀ ਮਸ਼ੀਨਰੀ ਦਾ ਇਸਤੇਮਾਲ ਉੱਥੇ ਹੋ ਰਿਹਾ, ਅਸੀਂ ਉਹਨੂੰ ਗਲਤ ਮੰਨਦੇ।
ਜੀ।
ਤੁਸੀਂ ਉਸ ਮੁੱਦੇ ਨੂੰ ਚੁੱਕੋ, ਪੰਜਾਬੀ ਨੂੰ 26 ਜਨਵਰੀ ਨੂੰ ਇਹ ਨਾਲ ਜੋੜਨ ਦੀ ਥਾਂ ਤੇ ਸਿੱਧਾ ਚੱਕੋ ਕਿ ਕੀ ਇਹ ਮਤਲਬ ਕਿ ਇੱਕ ਲੋਕਤਾਂਤਰਿਕ ਖੁੱਲ੍ਹ ਹੈ ਜਿਹੜੀ ਖੁੱਲ੍ਹ ਦਿੱਤੀ ਗਈ ਆ, ਚੀਫ ਮਿਨਿਸਟਰ ਦਾ ਸਾਡੇ ਦਾ ਜਹਾਜ਼ ਇਸਤੇਮਾਲ ਹੁੰਦਾ ਕੰਪੇਨ 'ਚ, ਸਭ ਕੁਝ ਇਹ ਚੱਲ ਰਿਹਾ।
ਮੁੱਦੇ ਨੂੰ ਚੁੱਕੋ, ਬਿਲਕੁਲ। ਹੂੰ। ਅਸਲ 'ਚ ਕਹਿਣਾ ਤਾਂ ਉਹ ਵੀ ਵੋਟਾਂ ਵਾਲੀ ਗੱਲ ਹੀ ਚਾਹੁੰਦੇ ਆ ਕਿ ਵੋਟਾਂ ਕਿਸੇ ਤਰ੍ਹਾਂ ਉੱਧਰੋਂ ਟੁੱਟ ਕੇ ਇੱਧਰ ਆ ਜਾਣ। ਅਸਲ ਮੁੱਦਾ ਤੇ ਉਹੀ ਹੈ, ਪਰ ਤਰੀਕੇ ਨੂੰ ਹੋਰ ਤਰੀਕੇ ਨਾਲ ਗੱਲ ਨੂੰ ਕਰਨ ਦਾ ਤਰੀਕਾ ਉਹਨਾਂ ਦਾ ਹੋਰ ਹੈ।
ਬਸ ਰੌਲਾ ਤੇ ਜੀ ਵੋਟਾਂ ਦਾ ਹੀ ਹੈ ਜੀ।
ਪਾਲੀਆ ਸਾਹਿਬ ਕਹਿੰਦੇ ਨੇ ਕਿ ਜਿਹੜੇ ਲੀਡਰਾਂ ਨੇ ਕਹਿੰਦੇ ਆਪਣੇ ਹਲਕਿਆਂ 'ਚ ਬੁਰੀ ਤਰ੍ਹਾਂ ਹਾਰੇ ਆ ਜਿਹੜੇ, ਉਹ ਕਹਿੰਦੇ ਦਿੱਲੀ ਦੇ ਵਿੱਚ ਜਾ ਕੇ ਕਿਵੇਂ ਵੋਟਾਂ ਪਵਾ ਦੇਣਗੇ। ਇੱਧਰ ਹਰਜੀਤ ਜੀ ਕਹਿ ਰਹੇ ਨੇ ਕਿ ਸਾਰਾ ਪੈਸਾ ਕਹਿੰਦੇ ਪੰਜਾਬ ਦਾ ਇੱਧਰੋਂ ਲੱਗ ਰਿਹਾ ਤੇ ਰੋਣਾ ਤੇ ਇਸੇ ਗੱਲ ਦਾ ਹੀ ਹੈ ਕਹਿੰਦੇ। ਇੱਕ ਮਿੱਤਰ ਕਹਿ ਰਹੇ ਨੇ ਕਿ ਹੂੰ।
ਹਾਂ ਬਿਲਕੁਲ, ਇਹ ਮੁੱਦਾ ਹੈ ਸਾਡੇ ਵਾਸਤੇ, ਮੁੱਦਾ ਹੈ ਕਿ ਸਾਡਾ ਕੱਲਾ ਕਹਿ ਲਓ ਕਿ ਉੱਥੇ ਆਦਮੀ ਨਹੀਂ ਜਾ ਰਿਹਾ, ਆਮ ਆਦਮੀ ਪਾਰਟੀ ਦਾ ਕੈਡਰ ਨਹੀਂ ਜਾ ਰਿਹਾ, ਖਰਚਾ ਵਰਚਾ ਸਰ ਉੱਥੇ ਤੇ ਇਹ ਕਹਾਣੀ ਹੈ, ਇਹ ਆਪਣੇ ਪੱਲਿਓਂ ਰਿਹਾਇਸ਼ ਦਾ ਪ੍ਰਬੰਧ ਕਰ ਰਹੇ ਨੇ।
ਜੀ। ਹੂੰ। ਹੂੰ।
ਉਹਨਾਂ ਨੇ ਕਿਹਾ ਕਿ ਰਿਹਾਇਸ਼ ਵੀ ਆਪਣੇ ਪੱਲਿਓਂ ਕਰੋ ਤੁਸੀਂ, ਕੁਛ ਮਤਲਬ ਕਿ ਇਹਨਾਂ ਦੇ MLAs ਤੱਕ ਵੀ ਜੁਗਾੜ ਕਰ ਰਹੇ ਰਿਹਾਇਸ਼ਾਂ ਦਾ ਵੀ ਕੋਈ ਨੋਨ ਮਿਲ ਜਾਵੇ ਉਹਦੇ ਕੋਲ ਰਹਿ ਲਈਏ, ਖਰਚਾ ਬਹੁਤ ਆਉਂਦਾ ਨਾ ਹੋਟਲਾਂ ਦਾ ਸਭ, ਦਿੱਲੀ 'ਚ ਰਿਹਾਇਸ਼ ਬਹੁਤ ਮਹਿੰਗੀ ਆ, ਮਤਲਬ ਕਿ ਇੱਥੋਂ ਤੱਕ,
ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਜੀ। ਖਾਸ ਕਰਕੇ VIP ਰਿਹਾਇਸ਼ਮੈਂਟ ਇਹਨਾਂ ਦੀ ਹੋਣੀ ਹੈ, ਉਹ ਕਿਹੜਾ ਐਵੇਂ ਹੋ ਜਾਣੀ ਹੈ।
ਹਾਂਜੀ ਇੱਥੋਂ ਤੱਕ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਇਹਨਾਂ ਦੀ ਚੂੜੀ ਟਾਈਟ ਹੈ ਕਿ ਤੁਸੀਂ ਜੋ ਉੱਥੇ ਦੂਜਾ ਕਰਨਾ ਪਾਰਟੀ ਤੇ ਖਰਚ ਕਰਨਾ ਉਹ ਤੇ ਵੱਖਰਾ ਹੈ ਨਾ, ਕਿ ਜਿਹੜੀ ਰਿਹਾਇਸ਼ ਕਰਨੀ ਆ ਉਹ ਵੀ ਤੁਸੀਂ ਆਪਣੀ ਕਰਨੀ ਹੈ ਜੀ।
ਹੂੰ ਹੂੰ। ਜੀ ਜੀ ਜੀ।